bollywood ਹੈ, bollywood ਇੱਕ ਕੰਮ ਚਲਾਊ ਕਹਿ ਦਈਏ, ਇੱਕ ਵੈਕਿਊਮ ਤਾਂ ਹੈ ਇਹਦੇ ਵਿੱਚ, ਪਰ ਕੰਮ ਚਲਾਊ ਫਿਲਮਾਂ ਨੇ ਜਾਂ ਅਦਾਕਾਰ ਨੇ ਉਹ ਆ ਰਹੇ ਨੇ। ਅਖੀਰ ਸ਼ਾਹਰੁਖ ਖਾਨ ਨੂੰ ਵੀ, ਅਕਸ਼ੇ ਕੁਮਾਰ ਨੂੰ ਵੀ ਤੇ ਆਪਣੇ ਸਲਮਾਨ ਖਾਨ ਨੂੰ ਵੀ, ਉਹਨਾਂ ਨੂੰ ਵੀ ਸਾਊਥ ਦੇ ਜਿਹੜੇ ਟੈਕਨੀਸ਼ੀਅਨ ਹੈ, ਸਾਊਥ ਦੇ ਜਿਹੜੇ ਡਾਇਰੈਕਟਰ ਹੈ, ਉਹਨਾਂ ਦੀ ਮਦਦ ਲੈਣੀ ਪੈ ਰਹੀ ਆ। ਫਿਰ ਕਿਤੇ ਜਾ ਕੇ ਵੱਡੇ ਬਜਟ ਦੀ ਫਿਲਮ ਬਣਦੀ ਆ ਤੇ ਉਹ ਬਜਟ ਪੂਰਾ ਕਰ ਪਾਉਂਦੀ ਆ, ਵਰਨਾ ਸਾਊਥ ਵਾਲੀਆਂ ਫਿਲਮਾਂ ਨੇ ਜਿਹੜੀਆਂ ਹਾਲੇ ਵੀ ਉਹ ਨਾ ਰੁੱਗ ਭਰ ਲੈਂਦੀਆਂ ਨੇ। ਪੁਰਾਣਾ ਜ਼ਮਾਨਾ ਨਹੀਂ ਰਿਹਾ ਕਿ ਇੱਕ ਹੀਰੋ ਹੈ ਤੇ ਹੀਰੋਇਨ ਹੈ, ਉਹਨਾਂ ਦੀ ਲਵ ਸਟੋਰੀ ਹੈ ਜਾਂ ਫਿਰ ਰਿਵੈਂਜ ਹੈ ਕਿ ਆਸਾਨੀ ਨਾਲ ਸਮਝ ਆ ਜਾਏਗਾ। ਨਾਟ, ਇਹਦੇ ਵਿੱਚ ਸਟੋਰੀ ਚੱਲਦੀ ਆ, ਚੱਲਦੇ ਚੱਲਦੇ ਉਹ ਦਰਸ਼ਕ ਤੇ ਵੀ ਕਈ ਚੀਜ਼ਾਂ ਛੱਡ ਦਿੰਦੀ ਆ। ਦਰਸ਼ਕ ਨੇ ਉਹਨਾਂ ਨੂੰ ਲਿੰਕ ਕਰਨਾ ਹੁੰਦਾ ਕੁਝ ਸ਼ਾਟ ਨੂੰ, ਕੁਝ ਸੀਨ ਨੂੰ, ਫਿਰ ਉਹਨੂੰ ਜਾ ਕੇ ਜਸਟੀਫਾਈ ਹੁੰਦਾ ਕਿ ਹਾਂ ਵੀ ਜੋ ਵੀ ਸਸਪੈਂਸ ਆ ਜਾਂ ਸਟੋਰੀ ਆ, ਉਹ ਜਦ ਤੱਕ ਉਹ ਖੁਦ ਐਨਗੇਜਮੈਂਟ ਨਹੀਂ ਕਰਦਾ, ਉਹਦੇ ਵਿੱਚ ਇਨਵੋਲਵ ਨਹੀਂ ਹੁੰਦਾ, ਦਰਸ਼ਕ ਨੂੰ ਸਮਝ ਨਹੀਂ ਆ ਸਕਦੀ। ਇਹ ਤਕਨੀਕ ਹੈ ਤਮਿਲ ਸਿਨੇਮਾ ਦੀ। ਉਹ ਤਕਨੀਕ ਲੈ ਕੇ ਜਿਹੜੀਆਂ ਫਿਲਮਾਂ ਹੋ ਆ ਰਹੀਆਂ ਨੇ, ਉਹ ਫਿਰ ਦਰਸ਼ਕ ਇੱਕ ਵਾਰ ਜੇ ਦੇਖਣ ਲੱਗ ਜਵੇ ਨਾ, ਉਹ ਬਾਹਰ ਨਹੀਂ। ਹਾਂ, ਇਸੇ ਤਰ੍ਹਾਂ ਇਹ ਫਿਲਮ ਦਾ ਨਸ਼ਾ ਹੈ। ਇਹ Maharaja ਫਿਲਮ ਤੁਸੀਂ ਦੇਖੋਗੇ ਨਾ, ਇਹ ਸਿਪ ਸਿਪ ਹੌਲੀ ਹੌਲੀ ਤੁਹਾਨੂੰ ਇਨਵੋਲਵ ਕਰੂਗੀ, ਤੁਹਾਨੂੰ ਐ ਲੱਗੂ ਜਿਵੇਂ ਚੜ੍ਹ ਰਹੀ ਹੈ ਕਹਾਣੀ ਤੁਹਾਨੂੰ।
ਜੀ।
ਔਰ ਜਿਵੇਂ ਜਿਵੇਂ ਤੁਸੀਂ ਜਾਓਗੇ, ਅਖੀਰ ਚ ਆ ਕੇ ਨਾ ਇੰਨੀ ਚੜ੍ਹ ਜਾਂਦੀ ਹੈ ਕਹਾਣੀ ਕਿ ਉਹ ਦਰਸ਼ਕ ਨੂੰ ਪੁੱਠਾ ਕਰਕੇ ਸਿੱਟਦੀ ਆ, ਸਿੱਟੂਗੀ ਤੁਹਾਨੂੰ ਵੀ ਜੇਕਰ ਦੇਖੋਗੇ।
ਹਾਂ।
ਅਖੀਰ ਇਹਦਾ ਕਲਾਈਮੈਕਸ ਹੀ ਇਸ ਤਰ੍ਹਾਂ ਦਾ।
ਕਿਆ ਬਾਤ। ਕਲਾਈਮੈਕਸ ਕਿਸ ਤਰ੍ਹਾਂ।
ਹਾਂ। ਹਾਂਜੀ ਦੋਸਤੋ, ਅੱਜ ਦੇ ਇਸ ਪ੍ਰੋਗਰਾਮ 'ਚ ਸਵਾਗਤ। ਗੱਲ ਕਰਦੇ ਹਾਂ ਅੱਜ ਦੇ ਸਿਨੇਮਾ ਦੀ। ਮੈਂ Pritpal Mahorana ਤੇ ਮੇਰੇ ਨਾਲ ਗੁਰਦੀਪ ਸਿੰਘ।
ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਹੈ। ਔਰ ਆਪਾਂ ਹਿੰਦੀ ਫਿਲਮ ਜਗਤ ਤੇ ਜਿਹੜੀ ਹੈਗੀ ਹੈ ਉਹਦੀ ਗੱਲ ਕਰੀਏ, ਪੂਰੇ ਭਾਰਤ ਦੇ ਵਿੱਚ ਜਿਹੜਾ ਹੈਗਾ ਹਿੰਦੀ ਸਿਨੇਮਾ ਜਿਹੜਾ ਕਾਫੀ ਪੁਰਾਣੇ ਸਮੇਂ ਤੋਂ ਚੱਲਦਾ ਆ ਰਿਹਾ, ਪਰ ਅੱਜ ਦੇ ਟਾਈਮ ਦੀ ਗੱਲ ਕਰੀਏ ਤਾਂ ਹਿੰਦੀ ਜਿਹੜਾ ਹੈਗਾ ਹਿੰਦੀ ਸਿਨੇਮਾ ਉਹ ਥੋੜ੍ਹਾ ਜਿਹਾ ਮੱਠਾ ਪੈਂਦਾ ਨਜ਼ਰ ਆਇਆ। ਪਰ ਉੱਥੇ ਹੀ ਅਗਰ ਸਾਊਥ ਦੀ ਗੱਲ ਕਰੀਏ ਤਾਂ ਸਾਊਥ ਦਾ ਸਿਨੇਮਾ ਜਿਹੜਾ ਉਹ ਦਿਨ ਪਰ ਦਿਨ ਬੁਲੰਦੀਆਂ ਛੂਹ ਰਿਹਾ, ਉਹ ਮੱਠਾ ਨਹੀਂ ਪਿਆ। ਉਸ ਨੇ ਬਲਕਿ ਜਿਹੜਾ ਸਾਊਥ ਦਾ ਸਿਨੇਮਾ ਹੈ ਉਸ ਨੇ ਆਪਣੀਆਂ ਫਿਲਮਾਂ ਜ਼ਰੀਏ ਜਿਹੜੀ ਉਹਦੀ ਆਡੀਅੰਸ ਉੱਤਰੀ ਭਾਰਤ ਦੇ ਵਿੱਚ ਘੱਟ ਸੀ, ਉਹਦੇ 'ਚ ਵੀ ਉਹਨੇ ਮਤਲਬ ਉੱਤਰੀ ਭਾਰਤ ਦੀ ਆਡੀਅੰਸ ਦੇ ਵਿੱਚ ਵੀ ਆਪਣਾ ਜਿਹੜਾ ਹੈਗਾ ਸਿੱਕਾ ਜਮਾਇਆ।
ਬਿਲਕੁਲ ਜੀ, ਬਿਲਕੁਲ ਜੀ। ਗੱਲ ਕਰ ਰਹੇ ਸੀ ਆਪਾਂ ਸਿਨੇਮਾ ਦੀ। ਜਿਹੜਾ ਸਿਨੇਮਾ ਖਾਸ ਤੌਰ ਤੇ ਜਦੋਂ ਅਸੀਂ ਪੰਜਾਬੀ ਸਿਨੇਮਾ ਦੇ ਨਾਲ ਜੁੜੇ ਗੱਲਬਾਤ ਕਰਦੇ ਹਾਂ, ਪੰਜਾਬੀ ਫਿਲਮਾਂ ਦੀ ਗੱਲ ਕਰੀਏ, ਜਿਹੜੀਆਂ ਪਹਿਲਾਂ ਦੀਆਂ ਪੰਜਾਬੀ ਫਿਲਮਾਂ ਸੀ, ਵਰਿੰਦਰ ਤੱਕ ਜਦ ਤੱਕ ਆਉਂਦਾ ਸਿਨੇਮਾ ਤਾਂ ਸਿਨੇਮਾ ਦਾ ਹੋਰ ਰੂਪ ਸੀਗਾ।
ਜੀ।
ਅੱਜ ਸਿਰਫ ਇੱਕ ਕਮੇਡੀ, ਹਾਸ ਰਸ, ਮਨੋਰੰਜਨ ਤੱਕ ਸੀਮਿਤ ਹੋ ਕੇ ਰਹਿ ਗਿਆ ਪੰਜਾਬੀ ਸਿਨੇਮਾ ਤੇ ਉਸ ਨੂੰ ਕਾਮਯਾਬ ਮੰਨਿਆ ਜਾਂਦਾ। ਮਤਲਬ ਕੁੱਲ ਮਿਲਾ ਕੇ ਆਪਣੇ ਕੋਲ ਅੱਜ ਪੰਜਾਬੀ ਸਿਨੇਮਾ ਦੇ ਵਿੱਚ 4 ਜਾਂ 5 ਐਕਟਰਸ ਐਸੇ ਨੇ, ਅਦਾਕਾਰ ਨੇ ਜਿਨ੍ਹਾਂ ਦਾ ਸਿੱਕਾ ਚੱਲਦਾ ਹੈ, 2 ਜਾਂ 3 ਹੀਰੋਇਨਸ ਨੇ। ਇਸੇ ਤਰ੍ਹਾਂ 2 ਜਾਂ 3 ਜਿਹੜੇ ਪ੍ਰੋਡਕਸ਼ਨ ਹਾਊਸ ਹੈ ਜਿਨ੍ਹਾਂ ਨੂੰ ਆਖੀਏ ਕਿ ਉਹਨਾਂ ਨੂੰ ਸਕਸੈਸਫੁਲ ਮੰਨਿਆ ਜਾਂਦਾ ਹੈ।
ਹੂੰ।
ਸਾਡਾ ਪੰਜਾਬੀ ਸਿਨੇਮਾ ਇੰਨਾ ਨਹੀਂ ਫੈਲਿਆ, ਐਕਸਪੈਰੀਮੈਂਟ ਉਸ ਉੱਪਰ ਨਹੀਂ ਕੀਤੇ ਜਾਂਦੇ ਜਦੋਂ ਅਸੀਂ ਕੰਪੈਰੀਜ਼ਨ ਕਰਦੇ ਹਾਂ ਖੇਤਰੀ ਸਿਨੇਮਾ ਦੀ। ਪਰ ਜਿਹੜਾ ਖੇਤਰੀ ਸਿਨੇਮਾ ਸਾਊਥ ਦਾ, ਉਹਨੂੰ ਖੇਤਰੀ ਕਹਿਣਾ ਹਾਲਾਂਕਿ ਐਡੀ ਵੱਡੀ ਛੋਟੀ ਗੱਲ ਹੋਏਗੀ, ਬਟ ਉਹ ਮਾਰਗਦਰਸ਼ਨ ਕਰ ਰਿਹਾ ਈਵਨ bollywood ਦਾ।
ਹੂੰ।
ਸਵਾਲ ਇਹ ਪੈਦਾ ਹੁੰਦਾ ਹੈ ਕਿ bollywood ਦੀਆਂ ਫਿਲਮਾਂ ਕਿਉਂ ਉਸ ਲੈਵਲ ਤੱਕ ਨਹੀਂ ਪਹੁੰਚ ਰਹੀਆਂ ਜਿਸ ਤਰ੍ਹਾਂ ਦਾ bollywood 80s ਦੇ ਵਿੱਚ ਸੀ, 90s ਦੇ ਵਿੱਚ ਰਿਹਾ। ਤੇ ਉਸ ਤੋਂ ਬਾਅਦ ਹੁਣ ਜਿਹੜੀ ਅਗਲੀ ਜਨਰੇਸ਼ਨ ਆ, ਉਹਨਾਂ ਹੀ ਫਿਲਮਕਾਰਾਂ ਦੇ ਅਗਲੇ ਬੱਚੇ ਹੈ ਜਾਂ ਫਿਰ ਉਹਨਾਂ ਦੇ ਭੈਣ ਭਰਾ ਨੇ ਜਿਹੜੇ ਉਹ ਕਾਬਜ਼ ਨੇ ਫਿਲਮ ਇੰਡਸਟਰੀ ਦੇ ਵਿੱਚ, ਹਰ ਤਰ੍ਹਾਂ ਦਾ ਰੋਲ ਉਹਨਾਂ ਨੂੰ ਪਰੋਸਿਆ ਜਾਂਦਾ ਹੈ, ਤਾਂ ਫਿਲਮ ਕਿਉਂ ਨਹੀਂ ਉਸ ਲੈਵਲ ਤੱਕ ਪਹੁੰਚ ਪਾਉਂਦੀ? ਤਾਂ ਜਿਹੜਾ ਤਮਿਲ ਸਿਨੇਮਾ ਹੈ ਨਾ, ਜਿਹੜਾ ਸਾਊਥ ਦਾ ਸਿਨੇਮਾ ਹੈ, ਉਹ ਹਾਲੇ ਵੀ ਉਹਦੀਆਂ ਰੂਟ ਨੇ ਜਿਹੜੀਆਂ, ਉਹ ਉਹਨਾਂ ਦੇ ਜਿਹੜਾ ਕਹਿ ਦਈਏ ਕਿ ਜੜ੍ਹਾਂ ਨੇ ਜਿਹੜੀਆਂ, ਉਹ ਕੰਟੈਂਟ ਦੇ ਵਿੱਚ, ਉਸ ਅਦਾਕਾਰ ਜੋ ਅਸਲੀਅਤ ਹੈ ਉਹਦੀ, ਉਹਦੇ ਵਿੱਚ, ਵਿਸ਼ੇ ਵਸਤੂ ਵਿੱਚ ਹਾਲੇ ਵੀ ਮੜੀਆਂ ਹੋਈਆਂ ਨੇ। ਉਹਦੇ ਵਿੱਚੋਂ ਮਤਲਬ ਉਹਨਾਂ ਨੇ ਪੈਰ ਨਹੀਂ ਛੱਡੇ। ਜਿਹੜਾ bollywood ਹੈ, bollywood ਇੱਕ ਕੰਮ ਚਲਾਊ ਕਹਿ ਦਈਏ, ਇੱਕ ਵੈਕਿਊਮ ਤਾਂ ਹੈ ਇਹਦੇ ਵਿੱਚ, ਪਰ ਕੰਮ ਚਲਾਊ ਫਿਲਮਾਂ ਨੇ ਜਾਂ ਅਦਾਕਾਰ ਨੇ ਉਹ ਆ ਰਹੇ ਨੇ। ਅਖੀਰ ਸ਼ਾਹਰੁਖ ਖਾਨ ਨੂੰ ਵੀ, ਅਕਸ਼ੇ ਕੁਮਾਰ ਨੂੰ ਵੀ ਤੇ ਆਪਣੇ ਸਲਮਾਨ ਖਾਨ ਨੂੰ ਵੀ, ਉਹਨਾਂ ਨੂੰ ਵੀ ਸਾਊਥ ਦੇ ਜਿਹੜੇ ਟੈਕਨੀਸ਼ੀਅਨ ਹੈ, ਸਾਊਥ ਦੇ ਜਿਹੜੇ ਡਾਇਰੈਕਟਰ ਹੈ, ਉਹਨਾਂ ਦੀ ਮਦਦ ਲੈਣੀ ਪੈ ਰਹੀ ਆ। ਫਿਰ ਕਿਤੇ ਜਾ ਕੇ ਵੱਡੇ ਬਜਟ ਦੀ ਫਿਲਮ ਬਣਦੀ ਆ ਤੇ ਉਹ ਬਜਟ ਪੂਰਾ ਕਰ ਪਾਉਂਦੀ ਆ, ਵਰਨਾ ਸਾਊਥ ਵਾਲੀਆਂ ਫਿਲਮਾਂ ਨੇ ਜਿਹੜੀਆਂ ਹਾਲੇ ਵੀ ਉਹ ਨਾ ਰੁੱਗ ਭਰ ਲੈਂਦੀਆਂ ਨੇ, ਇੰਨੀ ਉਹਨਾਂ 'ਚ ਦਮ ਹੈ, ਤਾਕਤ ਹੈ।
ਸਾਊਥ ਦੀਆਂ ਫਿਲਮਾਂ 'ਚ Pritpal ਜੀ, ਜਿਹੜੀ ਜਿਵੇਂ ਤੁਸੀਂ ਕਹਿ ਰਹੇ ਹੋ ਉਹ ਗੱਲ ਸਹੀ ਹੈ ਵੀ ਸਾਊਥ ਵਾਲੇ ਨੇ ਪ੍ਰਮੁੱਖਤਾ ਜਿਹੜੀ ਉਹ ਦਿੱਤੀ ਹੋਈ ਆ ਕਲਾ ਨੂੰ, ਉਹ ਮਤਲਬ ਕਿ ਸਮਝੌਤਾ ਨਹੀਂ ਕਰਦੇ।
ਜੀ ਕਲਾ ਨੂੰ, ਹਾਂ
ਉਹਨਾਂ ਨੂੰ ਕਿਹੜਾ ਕਲਾਕਾਰ ਹੈ, ਕਿੱਥੋਂ ਲਿਆਉਣਾ ਪਊਗਾ, ਉਹ ਲੈਂਦੇ ਨੇ, ਕਿਹੜੀ ਜਗ੍ਹਾ ਉਹਨਾਂ ਨੂੰ ਯੂਜ਼ ਕਰਨੀ ਹੈ ਉਹ ਕਰਦੇ ਨੇ, ਹਰ ਚੀਜ਼ ਯੂਜ਼ ਕਰਦੇ ਨੇ।
ਹਾਂ,
ਉਹ ਕਲਾ ਮੇਨ ਉਹਨਾਂ ਨੇ ਵੀ ਫਿਲਮ ਨੂੰ ਵਧੀਆ ਬਣਾਉਣਾ, ਇਹ ਸਮਝੌਤਾ ਨਹੀਂ ਉਹ ਕਰਦੇ।
ਹੂੰ, ਹਾਂ, ਦੇਖੋ, ਹਾਂ ਬਿਲਕੁਲ, ਅੱਖਾਂ ਖੋਲ ਦਿੱਤੀਆਂ ਉਸਨੇ।
ਔਰ ਪਿਛਲੇ ਦਿਨੀ ਬਾਹੂਬਲੀ ਦੇਖੋ ਤੁਸੀਂ, ਕਿੱਥੇ ਤੱਕ ਬਾਹੂਬਲੀ ਪਹੁੰਚੀ ਹੈ। ਹਾਂਜੀ, ਅੱਖਾਂ ਖੋਲ ਦਿੱਤੀਆਂ ਸੀ ਤੇ ਹਰ ਬੱਚਾ ਬੱਚਾ। ਤੇ ਹਾਲਾਂਕਿ ਆਪਣੇ ਨਾਰਥ ਦੇ ਵਿੱਚ ਜਿਹੜਾ ਉੱਤਰੀ ਭਾਰਤ ਹੈ ਉਹ ਸਾਊਥ ਦੀਆਂ ਫਿਲਮਾਂ ਨਾਲ ਰਿਲੇਟ ਨਹੀਂ ਕਰਦਾ ਸੀ, ਪਰ ਹੁਣ ਉਹ ਵੀ ਸਾਰੇ ਸਾਊਥ ਦੇ ਹੀਰੋ ਨੂੰ ਜਾਣਦਾ ਹੈ।
ਹੂੰ। ਅਸਲ ਦੱਸਾਂ ਕਿ ਇਹ ਦੋਵਾਂ ਦੇ ਟੈਕਨੀਕ 'ਚ ਫਰਕ ਹੈ, ਜਿਹੜਾ bollywood ਤੇ ਜਿਹੜਾ ਕਹਿੰਦੇ ਸਾਊਥ ਦਾ ਸਿਨੇਮਾ, ਇਹਨਾਂ ਦੀ ਤਕਨੀਕ 'ਚ ਫਰਕ ਹੈ।
ਜੀ।
ਜਦੋਂ ਇਹ ਉਹਦੀ ਕਹਿ ਦਈਏ ਕਿ ਪ੍ਰੈਜ਼ੈਂਟ ਕਰਦੇ ਆ ਫਿਲਮ ਨੂੰ, ਉਹ ਲਿਖੀ ਜਾਂਦੀ ਹੈ, ਜਦੋਂ ਉਹ ਪੇਸ਼ ਕੀਤੀ ਜਾਂਦੀ ਹੈ। ਜਿਹੜੀ bollywood ਦੀ ਫਿਲਮ ਹੈ ਉਹ ਥੋੜ੍ਹੀ ਜਿਹੀ ਆਸਾਨ ਢੰਗ ਨਾਲ ਉਹਦੀ ਸਕ੍ਰਿਪਟ ਹੈ ਜਿਹੜੀ ਉਹ ਸਮਝ ਆ ਜਾਂਦੀ ਹੈ। ਕਿਤੇ ਨਾ ਕਿਤੇ ਉਹਦੀ ਸਕ੍ਰਿਪਟ ਵਿੱਚ ਹੁਣ ਸਾਊਥ ਵਾਲੇ ਵਰਸ਼ਨ ਐਡ ਕੀਤੇ ਜਾ ਰਹੇ ਨੇ। ਜਿਵੇਂ ਜਵਾਨ ਫਿਲਮ ਸ਼ਾਹਰੁਖ ਖਾਨ ਨੂੰ ਲੈ ਕੇ ਲਾਸਟ ਈਅਰ ਆਈ ਸੀ, ਉਹਦੇ ਵਿੱਚ ਉਹ ਸਾਰਾ ਜਿਹੜਾ ਕਹਿ ਦਈਏ ਪ੍ਰੈਜੈਂਟੇਸ਼ਨ ਹੈ ਨਾ, ਉਹ ਇਸ ਢੰਗ ਨਾਲ ਕੀਤੀ ਗਈ ਆ ਕਿ ਬੰਦਾ ਦੇਖ ਤਾਂ ਰਿਹਾ ਹੁੰਦਾ ਫਿਲਮ, ਪਰ ਉਹਨੂੰ ਇੰਨੀ ਆਸਾਨੀ ਨਾਲ ਸਮਝ ਨਹੀਂ ਆ ਰਹੀ ਹੁੰਦੀ। ਕਿਤੇ ਨਾ ਕਿਤੇ ਉਹਨੂੰ ਵਿੱਚ ਇਨਵੋਲਵ ਹੋਣਾ ਪੈਂਦਾ, ਫਿਰ ਸਮਝ ਆਊਗੀ।
ਹੂੰ
ਪੁਰਾਣਾ ਜ਼ਮਾਨਾ ਨਹੀਂ ਰਿਹਾ ਕਿ ਇੱਕ ਹੀਰੋ ਹੈ ਤੇ ਹੀਰੋਇਨ ਹੈ, ਉਹਨਾਂ ਦੀ ਲਵ ਸਟੋਰੀ ਹੈ ਜਾਂ ਫਿਰ ਰਿਵੈਂਜ ਹੈ ਕਿ ਆਸਾਨੀ ਨਾਲ ਸਮਝ ਆ ਜਾਏਗਾ। ਨਾਟ, ਇਹਦੇ ਵਿੱਚ ਸਟੋਰੀ ਚੱਲਦੀ ਆ, ਚੱਲਦੇ ਚੱਲਦੇ ਉਹ ਦਰਸ਼ਕ ਤੇ ਵੀ ਕਈ ਚੀਜ਼ਾਂ ਛੱਡ ਦਿੰਦੀ ਆ। ਦਰਸ਼ਕ ਨੇ ਉਹਨਾਂ ਨੂੰ ਲਿੰਕ ਕਰਨਾ ਹੁੰਦਾ ਕੁਝ ਸ਼ਾਟ ਨੂੰ, ਕੁਝ ਸੀਨ ਨੂੰ, ਫਿਰ ਉਹਨੂੰ ਜਾ ਕੇ ਜਸਟੀਫਾਈ ਹੁੰਦਾ ਕਿ ਹਾਂ ਵੀ ਜੋ ਵੀ ਸਸਪੈਂਸ ਆ ਜਾਂ ਸਟੋਰੀ ਆ, ਉਹ ਜਦ ਤੱਕ ਉਹ ਖੁਦ ਐਨਗੇਜਮੈਂਟ ਨਹੀਂ ਕਰਦਾ, ਉਹਦੇ ਵਿੱਚ ਇਨਵੋਲਵ ਨਹੀਂ ਹੁੰਦਾ, ਦਰਸ਼ਕ ਨੂੰ ਸਮਝ ਨਹੀਂ ਆ ਸਕਦੀ। ਇਹ ਤਕਨੀਕ ਹੈ ਤਮਿਲ ਸਿਨੇਮਾ ਦੀ। ਉਹ ਤਕਨੀਕ ਲੈ ਕੇ ਜਿਹੜੀਆਂ ਫਿਲਮਾਂ ਉਹ ਆ ਰਹੀਆਂ ਨੇ, ਉਹ ਫਿਰ ਦਰਸ਼ਕ ਇੱਕ ਵਾਰ ਜੇ ਦੇਖਣ ਲੱਗ ਜਵੇ ਨਾ, ਉਹ ਬਾਹਰ ਨਹੀਂ ਨਿਕਲ ਸਕਦਾ।
ਹੂੰ
ਇਹ ਹੌਲੀ ਹੌਲੀ ਚੜ੍ਹਦੀਆਂ ਨੇ ਜਿਹੜੀਆਂ, ਇਸ ਤਰ੍ਹਾਂ ਜਿਵੇਂ ਨਾ ਸਰੂਰ ਹੁੰਦਾ, ਹੌਲੀ ਹੌਲੀ ਚੜ੍ਹਦਾ, ਫਿਰ ਉਹਦਾ ਅਸਰ ਵੀ ਹੌਲੀ ਹੌਲੀ ਉਤਰਦਾ।
ਹਾਂ। ਹੂੰ।
ਇਹ ਨਹੀਂ ਹੈਗਾ ਕਿ ਫਿਲਮ ਖਤਮ ਹੋ ਗਈ ਤੇ ਤੁਸੀਂ ਅਚਾਨਕ ਉਹਦੇ ਵਿੱਚੋਂ ਬਾਹਰ ਆ ਗਏ ਤੇ ਤੁਸੀਂ ਆਪਣਾ ਮੂਡ ਚੇਂਜ ਕਰਨਗੇ। ਨਾਟ, ਜਿਸ ਮੂਡ ਵਿੱਚ ਉਹ ਲੈ ਕੇ ਗਈ ਆ, ਉਹਦੇ ਵਿੱਚੋਂ ਬਾਹਰ ਆਉਣ ਨੂੰ ਬਹੁਤ ਟਾਈਮ ਲੱਗ ਜਾਂਦਾ ਤੁਹਾਨੂੰ।
ਪਿਛਲੇ ਦਿਨਾਂ ਦੀ ਇੱਕ ਮੂਵੀ ਹੈ ਜਿਹੜੀ ਸਾਊਥ ਦੀ, ਉਹ ਬਹੁਤ ਚਰਚਾ 'ਚ ਹੈ।
ਜੀ।
Maharaja ਮੂਵੀ ਹੈ ਜਿਹੜੀ, ਉਹ ਬਹੁਤ ਚਰਚਾ ਚੱਲ ਰਹੀ ਹੈ, ਤੇ ਉਹਦੇ ਬਾਰੇ ਤੁਸੀਂ ਕੀ ਵਿਚਾਰ ਦੋਗੇ?
ਦੇਖੋ, Maharaja ਮੂਵੀ ਜਿਹੜੇ ਆਪਾਂ ਨਾ ਸਾਊਥ ਸਿਨੇਮਾ ਜਾਂ ਤਮਿਲ ਸਿਨੇਮਾ, ਤੇਲਗੂ ਸਿਨੇਮਾ ਹੈ, ਉਹਨਾਂ ਦੇ ਜਿਹੜੇ ਅਦਾਕਾਰ ਨੇ, ਮੇਨ ਹੀਰੋਜ਼ ਨੇ, ਉਹਨਾਂ ਤੋਂ ਹਜੇ ਆਪਣੇ ਜਿਹੜੇ ਨਾਰਥ ਵਾਲੇ ਆਪਾਂ ਲੋਕ ਆ, ਓਨੇ ਵਾਕਿਫ ਨਹੀਂ ਆ।
ਹੂੰ
ਬਾਈ ਫੇਸ ਹੋ ਸਕਦਾ ਅਸੀਂ ਉਹਨਾਂ ਨੂੰ ਜਾਣਦੇ ਹੋਈਏ, ਨੇਮ ਉਹਨਾਂ ਨੂੰ ਆਪਾਂ ਵਾਕਿਫ ਨਹੀਂ ਆ।
ਜੀ ਜੀ, ਹੂੰ
ਜਿਵੇਂ ਵਿਜੇ ਸੇਥੂਪਤੀ ਹੈ, ਬਹੁਤ ਵੱਡਾ ਨਾਮ ਹੈ, ਪਰ ਇਹ ਜਦ ਫਿਲਮ ਇਹਦੀ ਹੁਣ ਚੱਲੀ ਹੈ, ਜਦੋਂ ਜੰਮ ਕੇ ਸਾਡੀਆਂ ਅੱਖਾਂ ਖੁੱਲੀਆਂ ਨੇ, ਖਾਸ ਤੌਰ ਤੇ ਨਾਰਥ ਵਾਲੇ ਲੋਕਾਂ ਦੀਆਂ, ਜਿਹੜੇ bollywood ਨੂੰ ਜ਼ਿਆਦਾ ਤਰਜੀਹ ਦਿੰਦੇ ਆਏ ਨੇ ਪਹਿਲਾਂ ਤੋਂ।
ਹੂੰ
ਫਿਰ ਉਹਦੇ ਵਿੱਚ ਅਨੁਰਾਗ ਕਸ਼ਯਪ ਦਾ ਵੀ ਰੋਲ ਹੈ। ਹੁਣ ਗੱਲ ਕਰੀਏ ਇਹ ਫਿਲਮ ਦੀ, Maharaja।
ਹੂੰ
Maharaja ਕੋਈ ਰਾਜੇ ਮਹਾਰਾਜਿਆਂ ਦੀ ਫਿਲਮ ਨਹੀਂ ਹੈ। ਜਿਵੇਂ bollywood ਸਾਡੇ ਮਾਈਂਡ 'ਚ ਪਹਿਲਾਂ ਕਨਸੈਪਟ ਇਹ ਆਊਗਾ ਵੀ ਸ਼ਾਇਦ ਕਿਸੇ ਰਾਜੇ ਮਹਾਰਾਜੇ ਦੀ ਹਾਥੀ ਘੋੜਿਆਂ ਵਾਲੀ ਕੋਈ ਸਟੋਰੀ ਹੋਊਗੀ, ਉਸ ਤਰ੍ਹਾਂ ਬਿਲਕੁਲ ਵੀ ਨਹੀਂ ਹੈ।
ਹੂੰ ਜੀ,
Maharaja ਦਾ ਮਤਲਬ ਹੁੰਦਾ ਹੈ ਬਾਰਬਰ, ਮੀਨਸ ਹੇਅਰ ਡਰੈਸਰ ਹੈ ਜਿਹੜਾ, ਉਹ ਇਹਦਾ ਮੁੱਖ ਪਾਤਰ ਹੈ।
ਹੂੰ ਓਕੇ,
ਤੇ ਸਸਪੈਂਸ ਥ੍ਰਿਲ ਵੀ ਆ ਤੇ ਕਹਾਣੀ ਤੁਹਾਨੂੰ ਇਨਵੋਲਵ ਕਰਦੀ ਆ। ਉਹਦੀ ਸਪੀਡ ਹੀ ਇਸ ਤਰ੍ਹਾਂ ਦੀ ਆ, ਤੁਸੀਂ ਇੱਕ ਵਾਰ ਦੇਖਣ ਲੱਗੇ ਨਾ, ਤੁਹਾਡੇ ਆਪਣੇ ਆਪ ਨਾਲ ਗੱਲ ਹੋਊ ਤੁਹਾਡੀ। ਫਿਲਮ ਤੁਹਾਨੂੰ ਮਜਬੂਰ ਕਰ ਦਿੰਦੀ ਆ, ਤੁਸੀਂ ਆਪਣੇ ਆਪ ਤੋਂ ਸਵਾਲ ਪੁੱਛੋਗੇ।
ਅੱਛਾ,
ਕੁਝ ਸ਼ਾਟ ਐਸੇ ਵੀ ਸੀਨ ਨਜ਼ਰ ਆਉਂਦੇ ਨੇ ਜਿਨ੍ਹਾਂ ਦਾ ਤੁਹਾਨੂੰ ਇਹ ਲੱਗਦਾ ਵੀ ਯਾਰ ਇਹ ਕੋਈ ਜੁੜਦੇ ਤਾਂ ਹੈ ਨਹੀਂ, ਪਰ ਜਦ ਤੱਕ ਤੁਸੀਂ ਉਹਨਾਂ ਨੂੰ ਜੋੜ ਨਹੀਂ ਲੈਂਦੇ, ਤੁਸੀਂ ਅੱਗੇ ਨਹੀਂ ਵੱਧ ਪਾਉਂਗੇ।
ਹੂੰ ਕਿਆ ਬਾਤ,
ਅੱਗੇ ਚੱਲ ਕੇ ਜੁੜਦੇ ਵੀ ਨੇ, ਤੁਸੀਂ ਇੱਕ ਵੀ ਸੀਨ ਉਹਦਾ ਮਿਸ ਨਹੀਂ ਕਰ ਸਕਦੇ। ਉਹਦੀ ਦੇਖੋ ਬਣਾਵਟ ਹੀ ਇਸ ਤਰ੍ਹਾਂ ਦੀ ਹੈ ਫਿਲਮ ਦੀ।
ਹੂੰ
ਔਰ ਤੁਸੀਂ ਹੈਰਾਨ ਹੋਵੋਗੇ, ਕਚਰੇ ਦਾ ਡੱਬਾ ਹੁੰਦਾ ਆਪਣੇ ਘਰਾਂ ਦੇ ਵਿੱਚ, ਉਹਨੂੰ ਆਪਾਂ ਡਸਟਬਿਨ ਆਖਦੇ ਹਾਂ। ਇਸ ਫਿਲਮ ਦੇ ਵਿੱਚ ਹੀਰੋ ਡਸਟਬਿਨ ਆ।
ਹੂੰ
ਇੱਕ ਕਚਰੇ ਦਾ ਡੱਬਾ ਕਿਤੇ ਹੋ ਸਕਦਾ ਕਹਾਣੀ ਦਾ ਮੁੱਖ ਪਾਤਰ ਹੋਵੇ? ਸਾਰੀ ਕਹਾਣੀ ਹੀ ਡਸਟਬਿਨ ਦੇ ਦੁਆਲੇ ਘੁੰਮਦੀ ਆ। ਸੱਚ ਹੈ ਇਹ?
ਕਿਆ ਬਾਤ ਹੈ, ਅੱਛਾ,
ਡਸਟਬਿਨ ਚੋਰੀ ਹੋ ਜਾਂਦਾ ਤੇ ਉਹਨੂੰ ਡਸਟਬਿਨ ਨੂੰ ਚੋਰੀ ਹੋ ਗਿਆ, ਪਰ ਉਹ ਫੈਮਿਲੀ ਦਾ ਮਤਲਬ ਕਹਿ ਦਈਏ ਕਿ ਦੋ ਮੈਂਬਰਾਂ ਦੀ ਫੈਮਿਲੀ ਆ। ਇੱਕ ਤਾਂ ਉਹ ਜਿਹੜਾ ਬਾਰਬਰ ਹੈ, ਹੇਅਰ ਡਰੈਸਰ ਹੈ, ਉਹ ਹੈ, ਤੇ ਉਸ ਫੈਮਿਲੀ 'ਚ ਦੂਸਰੀ ਉਹਦੀ ਬੇਟੀ ਆ ਜਿਹੜੀ ਸਕੂਲ 'ਚ ਜਾਂਦੀ ਆ।
ਹੂੰ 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 ਹੂੰ
ਪਰ ਬਾਕੀ ਫੈਮਿਲੀ ਦੇ ਨਾਲ ਕੀ ਵਾਪਰਿਆ ਸੀ, ਉਹ ਫਿਲਮ ਦੇਖਣ ਤੇ ਪਤਾ ਲੱਗੂ। ਹੁਣ ਉਹ ਡੈਡੀਕੇਟਡ ਆਪਣੀ ਬੇਟੀ ਲਈ, ਬੇਟੀ ਦੀ ਹਰ ਇੱਛਾ ਪੂਰੀ ਕਰਦਾ।
ਹੂੰ ਹੂੰ
ਬੇਟੀ ਨੇ ਕਿਤੇ ਟੂਰਨਾਮੈਂਟ 'ਚ ਹਿੱਸਾ ਲੈਣਾ, 15 ਕੁ ਦਿਨਾਂ ਲਈ ਉਹ ਕਿਤੇ ਹੋਰ ਸਟੇਟ ਚਲੀ ਜਾਂਦੀ ਹੈ, ਤੇ ਉਸ ਤੋਂ ਬਾਅਦ ਘਰ ਵਿੱਚ ਅਜਿਹੀਆਂ ਘਟਨਾਵਾਂ ਵਾਪਰਦੀਆਂ ਨੇ, ਉਹ ਡਸਟਬਿਨ ਚੋਰੀ ਹੋ ਜਾਂਦਾ।
ਹੂੰ
ਤੇ ਉਸ ਡਸਟਬਿਨ ਕਿਉਂਕਿ ਬੇਟੀ ਬਹੁਤ ਪਸੰਦ ਕਰਦੀ ਆ, ਉਹਦਾ ਬਹੁਤ ਵੱਡਾ ਰੀਜ਼ਨ ਹੈ ਬੇਟੀ ਜਾਂ ਫੈਮਿਲੀ ਉਸ ਡਸਟਬਿਨ ਨੂੰ ਕਿਉਂ ਪਸੰਦ ਕਰਦੇ ਨੇ।
ਅੱਛਾ,
ਉਸ ਡਸਟਬਿਨ ਨੇ ਜਾਨ ਬਚਾਈ ਸੀ ਇੱਕ ਬਹੁਤ ਵੱਡੀ ਦੁਰਘਟਨਾ 'ਚ।
ਹੂੰ ਹਾਂ,
ਕਿਸ ਦੀ ਜਾਨ ਬਚਾਈ ਸੀ, ਫਿਲਮ ਦੇਖਣ ਤੋਂ ਬਾਅਦ ਪਤਾ ਲੱਗੂਗਾ ਤੁਹਾਨੂੰ।
ਹੂੰ ਹੂੰ
ਉਹ ਫਿਰ ਉਹ ਪੁਲਿਸ ਸਟੇਸ਼ਨ ਜਾਂਦਾ, ਜਿਹੜਾ ਮੁੱਖ ਪਾਤਰ ਹੁੰਦਾ, ਆਪਣੀ ਉਹ ਸ਼ਾਪ ਨੂੰ ਬੰਦ ਕਰਕੇ ਵਾਰ-ਵਾਰ ਜਾਂਦਾ ਵੀ ਮੇਰਾ ਡਸਟਬਿਨ ਚੋਰੀ ਹੋ ਗਿਆ, ਤੇ ਉਹ ਲਾਲਚ ਵੀ ਦਿੰਦਾ ਇਹਨਾਂ ਨੂੰ ਵੀ ਮੈਂ ਤੁਹਾਨੂੰ 7 ਲੱਖ ਤੱਕ ਦੇ ਦੂੰਗਾ, ਮੇਰਾ ਡਸਟਬਿਨ ਲੱਭ ਕੇ ਦਿਓ, ਕੋਈ ਵੀ ਚੋਰ ਹੈ।
ਜੀ,
ਜਿਹੜੇ ਉਹ ਪੁਲਿਸ ਵਾਲੇ ਹੁੰਦੇ ਨੇ, ਉਹ ਲਾਲਚ ਵਿੱਚ ਆ ਜਾਂਦੇ ਨੇ, ਉਹ ਡਸਟਬਿਨ ਲੱਭਣ ਦੀ ਸ਼ੁਰੂਆਤ ਕਰ ਬੈਠਦੇ ਨੇ।
ਹੂੰ
ਪਰ ਉਸ ਤੋਂ ਬਾਅਦ ਉਹ ਡਸਟਬਿਨ ਜਾਂ ਸਟੋਰੀ ਦੇ ਤਾਰ ਅਜਿਹੇ ਮਤਲਬ ਰੂਪ ਅਖਤਿਆਰ ਕਰਦੇ ਆ, ਉਹਦੇ ਵਿੱਚ ਅਜਿਹਾ ਕੁਝ ਸ਼ਾਮਲ ਹੋ ਜਾਂਦਾ ਜਿਹਦੇ ਬਾਰੇ ਪਹਿਲਾਂ ਪਤਾ ਹੀ ਨਹੀਂ ਹੁੰਦਾ, ਤੇ ਬਹੁਤ ਵੱਡਾ ਇੱਕ ਕ੍ਰਿਮੀਨਲ ਰੈਕੇਟ ਆ ਜਿਹੜਾ ਉੱਥੇ ਤੱਕ ਉਹ ਕਹਾਣੀ ਲੈ ਕੇ ਜਾਂਦੀ ਹੈ।
ਹੂੰ ਹੂੰ
ਇੱਕ ਡਸਟਬਿਨ ਨਾ ਉਹ ਕਿੱਥੇ ਤੱਕ ਲੈ ਜਾਂਦਾ, ਕਿਸ ਮੁੱਦੇ ਤੱਕ ਲੈ ਜਾਂਦਾ।
ਹੂੰ ਹੂੰ
ਇਹ ਸੱਚੀ ਇੱਕ ਬਹੁਤ ਵੱਡੇ ਕਹਿ ਦਈਏ ਕਿ ਐਕਸਪੈਰੀਮੈਂਟ ਨਹੀਂ ਹੈਗਾ, ਬਹੁਤ ਵੱਡਾ ਇਹ ਪ੍ਰਾਪਤੀ ਹੈ ਤਮਿਲ ਸਿਨੇਮਾ ਦੀ, ਤੇਲਗੂ ਸਿਨੇਮਾ ਦੀ, ਸਾਊਥ ਦੇ ਸਿਨੇਮਾ ਦੀ, ਕਿ ਇੱਕ ਛੋਟੇ ਜਿਹੇ ਵਿਸ਼ੇ ਤੋਂ ਸ਼ੁਰੂ ਕਰਕੇ ਕਿਵੇਂ ਉਹਦੇ ਵਿੱਚ ਕੀ ਕੀ ਇਨਵੋਲਵ ਕਰ ਸਕਦੇ ਨੇ।
ਹੂੰ ਹੂੰ
ਔਰ ਇਹਦੇ ਵਿੱਚ ਫਿਰ ਅਨੁਰਾਗ ਕਸ਼ਯਪ ਆਉਂਦਾ ਹੈ, ਮੁੱਖ ਵਿਲਨ ਆ। ਦੋਵਾਂ ਦੀ ਸਟੋਰੀ ਹੈ ਜਿਹੜੀ ਮੁੱਖ ਹੀਰੋ ਤੇ ਮੁੱਖ ਵਿਲਨ ਦੀ, ਜਦੋਂ ਆਪਸ ਵਿੱਚ ਮਿੰਗਲ ਕਰਦੀ ਹੈ ਤਾਂ ਇੱਕ ਅਜਿਹਾ ਕਲੇਸ਼ ਪੈਂਦਾ ਹੈ, ਇੱਕ ਆਖੀਏ ਕਿ ਅਜਿਹੇ ਟਰਨਿੰਗ ਪੁਆਇੰਟ ਆਉਂਦਾ ਹੈ, ਜਿਹਦੇ ਵਿੱਚ ਕਾਫੀ ਕੁਝ ਹੈ ਜਿਹੜਾ ਉਹ ਫਿਰ ਐਕਸਪੋਜ਼ ਹੁੰਦਾ ਹੈ। ਤੁਸੀਂ ਜਿੰਨਾ ਫਿਲਮ ਨੂੰ ਦੇਖੀ ਜਾਓਗੇ, ਆਮ ਤੌਰ ਤੇ ਨਾ ਇਹ ਸ਼ਬਦ ਸ਼ਾਇਦ ਨਹੀਂ ਵਰਤਣੇ ਚਾਹੀਦੇ ਪਰ ਮੈਂ ਵਰਤਾਂਗਾ, ਜਿਵੇਂ ਸ਼ਰਾਬ ਹੁੰਦੀ ਹੈ ਨਾ, ਜਦੋਂ ਕੋਈ ਸ਼ਰਾਬੀ ਸ਼ਰਾਬ ਪੀਂਦਾ ਤਾਂ ਉਹ ਕਿਸ ਤਰ੍ਹਾਂ ਕਰਦੇ ਹੁੰਦੇ ਆ ਕਿ ਉਹਨਾਂ ਨੇ 1, 2 ਜਾਂ 3 ਤੱਕ ਉਹਨਾਂ ਨੇ ਪੀਣੀ ਹੁੰਦੀ ਆ, ਉਸ ਹਿਸਾਬ ਨਾਲ ਉਹ ਚੜ੍ਹਦੀ ਹੁੰਦੀ ਆ ਹੌਲੀ ਹੌਲੀ। ਇਸੇ ਤਰ੍ਹਾਂ
ਕਈ ਜਿਵੇਂ ਸਿਪ ਸਿਪ ਪੀਂਦੇ ਨੇ, ਉਹ ਸਿਪ ਸਿਪ ਨਾਲ ਸਰੂਰ ਹੌਲੀ ਹੌਲੀ ਚੜ੍ਹਦਾ ਉਹਨਾਂ।
ਹਾਂ, ਇਸੇ ਤਰ੍ਹਾਂ ਇਹ ਫਿਲਮ ਦਾ ਨਸ਼ਾ ਹੈ। ਇਹ Maharaja ਫਿਲਮ ਤੁਸੀਂ ਦੇਖੋਗੇ ਨਾ, ਇਹ ਸਿਪ ਸਿਪ ਹੌਲੀ ਹੌਲੀ ਤੁਹਾਨੂੰ ਇਨਵੋਲਵ ਕਰੂਗੀ, ਤੁਹਾਨੂੰ ਐ ਲੱਗੂ ਜਿਵੇਂ ਚੜ੍ਹ ਰਹੀ ਹੈ ਕਹਾਣੀ ਤੁਹਾਨੂੰ। ਔਰ ਜਿਵੇਂ ਜਿਵੇਂ ਤੁਸੀਂ ਜਾਓਗੇ, ਅਖੀਰ ਚ ਆ ਕੇ ਨਾ ਇੰਨੀ ਚੜ੍ਹ ਜਾਂਦੀ ਹੈ ਕਹਾਣੀ ਕਿ ਉਹ ਦਰਸ਼ਕ ਨੂੰ ਪੁੱਠਾ ਕਰਕੇ ਸਿੱਟਦੀ ਆ, ਸਿੱਟੂਗੀ ਤੁਹਾਨੂੰ ਵੀ ਜੇਕਰ ਦੇਖੋਗੇ। ਅਖੀਰ ਇਹਦਾ ਕਲਾਈਮੈਕਸ ਹੀ ਇਸ ਤਰ੍ਹਾਂ ਦਾ।
ਕਲਾਈਮੈਕਸ ਹੀ ਇਸ ਤਰ੍ਹਾਂ, ਕਿਆ ਕਲਾਤਮਕ ਹੈ ਬਹੁਤ।
ਹਾਂ, ਉਹਦੀ ਪ੍ਰੈਜੈਂਟੇਸ਼ਨ ਹੀ ਐਸੀ ਹੈ, ਸਸਪੈਂਸ ਹੈ, ਬੰਦਾ ਸਸਪੈਂਸ ਮੰਨ ਕੇ ਚੱਲਦਾ ਹੈ। ਫਿਰ ਕਿਤੇ ਕਿਤੇ ਕੁਝ ਐਸੇ ਇਹਦੇ ਵਿੱਚ ਕੀ ਹੈ ਨਾ, ਇਹਦੀ ਲਿੰਕਿੰਗ ਹੈ ਜਿਹੜੀ ਸੀਨਸ ਦੀ, ਜਦੋਂ ਬੰਦਾ ਦੇਖ ਰਿਹਾ ਉਹਦੇ ਵਿੱਚ ਦੋ ਸਮੇਂ ਦਿਖਾਏ ਗਏ ਨੇ, ਇੱਕ ਤਾਂ 13 ਸਾਲ ਪਹਿਲਾਂ ਦੀ ਕਹਾਣੀ ਆ, ਇੱਕ ਹੁਣ ਦੀ ਪ੍ਰੈਜ਼ੈਂਟ ਦੀ ਹੈ।
ਅੱਛਾ, ਪੈਰਲਲ ਚੱਲਦੀਆਂ ਨੇ?
ਹਾਂ, ਪੈਰਲਲ। ਫਿਰ ਪਰ ਇਹ ਹੈ ਸਸਪੈਂਸ ਵੀ ਆ, ਉਹਨਾਂ ਨੇ ਉਸ ਨੂੰ ਮਤਲਬ ਕਹਿ ਦਈਏ ਕਿ ਪੇਸ਼ ਹੀ ਇਸ ਤਰ੍ਹਾਂ ਕੀਤਾ, ਕਿਤੇ ਕਿਤੇ ਦਰਸ਼ਕ ਸੋਚ ਬੈਠਦਾ ਵੀ ਯਾਰ ਜਿਹੜਾ ਹੁਣ ਮੈਂ ਸੀਨ ਦੇਖਿਆ ਇਹ ਹੁਣ ਦਾ ਸੀ ਜਾਂ 13 ਸਾਲ ਪਹਿਲਾਂ ਦਾ ਸੀ, ਉਹ ਕਨਫਿਊਜ਼ ਹੋ ਜਾਂਦਾ। ਉਹਨਾਂ ਨੇ ਜਾਣ ਕੇ ਕਨਫਿਊਜ਼ ਕੀਤਾ ਤਾਂ ਕਿ ਨਾ ਜੇ ਫਿਲਮ ਖਤਮ ਵੀ ਹੋ ਜਾਂਦੀ ਆ, ਥੀਏਟਰ ਤੋਂ ਬਾਹਰ ਜਾ ਕੇ ਘਰ ਜਾ ਕੇ ਵੀ ਬੰਦਾ ਸੋਚੇ ਵੀ ਜਿਹੜਾ ਉਹ ਸ਼ਾਟ ਸੀ ਕਿਤੇ ਦਿਮਾਗ 'ਚ ਫਸਿਆ ਹੁੰਦਾ ਵੀ ਉਹ 13 ਸਾਲ ਪਹਿਲਾਂ ਸੀ ਜਾਂ ਬਾਅਦ 'ਚ ਸੀ, ਉਹਨੇ ਫਿਰ ਖੁਦ ਰਿਪਲਾਈ ਕਰਨਾ ਹੁੰਦਾ। ਮਤਲਬ ਐਨਗੇਜਮੈਂਟ ਇੰਨੀ ਜ਼ਿਆਦਾ ਦਰਸ਼ਕ ਦੀ ਇਹਦੇ ਵਿੱਚ ਕਰਤੀ ਵੀ ਜੇ ਘਰੇ ਵੀ ਪਹੁੰਚ ਗਿਆ ਤਾਂ ਵੀ ਉਹ ਫਿਲਮ ਬਾਰੇ ਸੋਚੂਗਾ। ਇਹ ਫਿਲਮ ਹੌਲੀ ਹੌਲੀ ਚੜ੍ਹਦੀ ਆ ਸਰੂਰ ਵਾਂਗੂ, ਹੌਲੀ ਹੌਲੀ ਉਤਰਦੀ ਆ। ਇਹ ਨਹੀਂ ਆ ਕਿ ਤੁਸੀਂ ਅਚਾਨਕ ਬਾਹਰ ਆਏ ਤੇ ਤੁਸੀਂ ਹੱਸਣ ਲੱਗੇ, ਨਾਟ।
ਮਤਲਬ ਕਾਲੇਪਣ ਨਾਲ ਇਹ ਦੇਖੀ ਨਹੀਂ ਜਾ ਸਕਦੀ ਵੀ ਜੇ ਆਪਾਂ ਕਹੀਏ ਵੀ ਜਾ ਕੇ ਬੰਦਾ ਬਹਿ ਗਿਆ ਵੀ ਕਹੇ ਵੀ ਛੇਤੀ ਮੇਰਾ ਮਨੋਰੰਜਨ ਸ਼ੁਰੂ ਹੋ ਜੇ, ਛੇਤੀ ਮੈਨੂੰ ਸਮਝ ਆ ਜੇ, ਵੀ ਸਹਿਜ ਨਾਲ ਹੀ ਬੈਠਣਾ ਪਊਗਾ, ਫਿਰ ਆਨੰਦ ਆਊਗਾ।
<laughs> ਸਹਿਜ ਨਾਲ ਹਾਂ, ਪਹਿਲਾਂ ਥੋੜਾ ਜਿਹਾ ਸਬਰ ਕਰਨਾ ਪੈਂਦਾ।
ਇਹਦਾ ਸਮਾਂ ਕਿੰਨੀ ਲੰਬੀ ਕਿੰਨੀ ਹੈ ਇਹ?
ਵੈਸੇ ਤਾਂ ਇਹ 2.5 ਘੰਟੇ ਤੱਕ ਹੈ, ਥੋੜੀ ਜਿਹੀ ਉਸ ਤੋਂ ਉੱਪਰ ਹੈ, ਜ਼ਿਆਦਾ ਲੰਬੀ ਨਹੀਂ ਹੈਗੀ। ਬਟ ਇਹ ਹੈ ਵੀ ਜਦੋਂ ਤੁਸੀਂ ਦੇਖਣ ਬੈਠਦੇ ਹੋ, ਸਕਰੀਨ ਤੁਹਾਡੇ ਸਾਹਮਣੇ ਆ, ਭਾਵੇਂ ਤੁਸੀਂ Netflix ਨਾ ਤੁਸੀਂ ਆਪਣੇ iPhone ਤੇ ਦੇਖ ਰਹੇ ਹੋ, ਕੋਈ
OTT ਤੇ ਅਵੇਲੇਬਲ ਹੈ, Netflix ਤੇ ਅਵੇਲੇਬਲ ਹੈ ਜੀ।
ਤੁਸੀਂ ਕਿਤੇ ਵੀ ਦੇਖ ਸਕਦੇ ਹੋ, ਪਰ ਇਹ ਦੇਖਿਓ ਵੀ ਜਦੋਂ ਤੁਸੀਂ ਪੂਰਾ ਸਮਾਂ ਫਿਲਮ ਦੇਖੋਗੇ, ਤੁਹਾਡੀ ਨਿਗਾਹ ਉਹ ਸਕਰੀਨ ਤੇ ਹੀ ਰਹੂਗੀ, ਤੁਸੀਂ ਆਲੇ ਦੁਆਲੇ ਭੁੱਲ ਜਾਓਗੇ ਵੀ ਮੈਂ ਬੈਠਾ ਕਿੱਥੇ ਹਾਂ। ਔਰ ਵਨ ਸਿਟਿੰਗ 'ਚ ਦੇਖਦੇ ਹੋ, ਫਿਰ ਉਹਦਾ ਅਸਰ ਹੈ ਜਿਹੜਾ ਨਾ, ਤੁਸੀਂ ਦੇਖਣ ਤੋਂ ਬਾਅਦ, ਖਾਸ ਤੌਰ ਤੇ ਕਲਾਈਮੈਕਸ ਹੈ ਜਿਹੜਾ, ਕਲਾਈਮੈਕਸ ਦੇਖਣ ਤੋਂ ਬਾਅਦ ਨਾ ਫਿਰ ਤੁਸੀਂ ਕਹੋਗੇ ਯਾਰ ਆਹ ਚੀਜ਼ ਤੂੰ ਮੈਨੂੰ ਕੀ ਦਿਖਾਤੀ ਹੈ।
ਹਾਂ, ਕੀ ਬਾਤ।
ਉਹ ਤੋਂ ਬਾਅਦ ਫਿਰ ਜਿਹਨੇ ਤੁਹਾਨੂੰ ਸੁਜੈਸਟ ਕੀਤਾ ਉਹ ਤੁਸੀਂ ਫੋਨ ਕਰੋਗੇ, ਯਾਰ ਮੈਂ ਆਹ ਫਿਲਮ ਦੇਖੀ। ਮੈਂ ਸੁਜੈਸਟ ਨਹੀਂ ਕਰਦਾ ਹੁੰਦਾ ਆਮ ਤੌਰ ਤੇ, ਕਿਉਂਕਿ ਐਂਟਰਟੇਨਮੈਂਟ 36 ਫਿਲਮਾਂ ਆਉਂਦੀਆਂ ਜਾਂਦੀਆਂ, ਪਰ ਇਹ ਐਜ਼ ਏ ਫਾਦਰ ਦੇਖਦਾ ਬੰਦਾ। ਇਹਦੇ ਵਿੱਚ ਸਾਰੇ ਫਿਲਮ ਦੇ ਵਿੱਚ ਉਹ ਜਿਹੜਾ ਮੇਨ ਪਾਤਰ ਹੈ ਉਹ ਫਾਦਰ ਹੈ। ਤੇ ਇਹਦੇ ਵਿੱਚ ਤੁਸੀਂ ਵੀ ਇਹਦੇ ਵਿੱਚ ਆਪਣੇ ਆਪ ਨੂੰ ਉਸ ਬੱਚੀ ਦੇ ਫਾਦਰ ਦੇ ਤੌਰ ਤੇ ਦੇਖੋਗੇ, ਹਾਂ, ਐਜ਼ ਏ ਫਾਦਰ ਦੇਖਦਾ ਹੈ।
ਇਮੇਜਿਨੇਸ਼ਨ ਕਰ ਸਕਦੇ ਆ।
ਤੇ ਇੱਕ ਫਾਦਰ ਤੇ ਡਾਟਰ ਦਾ ਜਿਹੜਾ ਰਿਲੇਸ਼ਨ ਹੈ, ਉਹਦੇ ਵਿੱਚ ਕਿਤੇ ਕਿਤੇ ਹਾਸਾ ਮਜ਼ਾਕ ਵੀ ਹੈ, ਕਿਤੇ ਕਿਤੇ ਹੰਝੂ ਵੀ ਆਉਂਦੇ ਨੇ।
ਜੀ ਜੀ।
ਉਹ ਸੈਪਰੇਸ਼ਨ ਹੈ ਜਿਹੜੀ ਇੱਕ ਫਾਦਰ ਤੇ ਡਾਟਰ ਦੀ, ਉਹਦੇ ਵਿੱਚ ਕਲਾਈਮੈਕਸ ਜਿਵੇਂ ਜਿਵੇਂ ਨੇੜੇ ਆਉਂਦਾ, ਅਜਿਹੀਆਂ ਘਟਨਾਵਾਂ ਵਾਪਰਦੀਆਂ ਨੇ, ਅਜਿਹੀ ਦਰਿੰਦਗੀ ਵਾਪਰਦੀ ਹੈ, ਦਰਿੰਦਗੀ ਹੈ ਜਿਹੜੀ, ਤੇ ਉਹ ਫਿਰ ਐਂਡ ਤੇ ਜਾ ਕੇ ਲਾਸਟ ਸ਼ਾਟ ਦੇ ਵਿੱਚ ਉਹਦਾ ਰਿਪਲਾਈ ਦਿੰਦਾ ਫਿਲਮ ਮੇਕਰ ਹੈ ਜਿਹੜਾ।
ਹੂੰ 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 ਹੂੰ
ਮਤਲਬ ਉਹ ਬੱਚੀ ਹੈ ਜਿਹੜੀ ਸਕੂਲ ਜਾਂਦੀ ਹੈ, ਉਹ ਰੇਤ ਤੋਂ ਜਦੋਂ ਲੰਘਦੀ ਆ, ਕੋਈ ਬਿਲਡਿੰਗ ਕੰਸਟਰਕਟ ਹੋ ਰਹੀ ਆ, ਜਿਹੜਾ ਲਾਸਟ ਸ਼ਾਟ ਆ ਮੈਂ ਤੁਹਾਨੂੰ ਦੱਸਦਾ, ਰੇਤ ਤੋਂ ਲੰਘਦੀ ਆ, ਉਹਦੀਆਂ ਪੈੜਾਂ, ਨੰਗੇ ਪੈਰਾਂ ਦੀਆਂ ਪੈੜਾਂ ਉੱਥੇ ਪਈਆਂ ਹੁੰਦੀਆਂ, ਤੇ ਅਗਲੇ ਸ਼ਾਟ ਦੇ ਵਿੱਚ ਉਹਦੇ ਫਾਦਰ ਦਾ ਖੂਨ ਉਸ ਬੱਚੀ ਦੇ ਦਾ ਉਹ ਵਹਿੰਦਾ ਜਾਂਦਾ ਤੇ ਉਹ ਪੈੜਾਂ ਦੇ ਵਿੱਚ ਜਾ ਕੇ ਉਹ ਢੱਕ ਲੈਂਦਾ, ਪੂਰੀ ਪੈੜ ਉਹ ਖੂਨ ਵਾਲੀ ਪੈੜ ਬਣ ਜਾਂਦੀ ਹੈ।
ਹੂੰ ਜੀ, ਹੂੰ
ਇੱਥੇ ਉਹ ਸ਼ਾਟ ਐਂਡ ਹੁੰਦਾ, ਪਰ ਉਹ ਸ਼ਾਟ ਕਿੰਨਾ ਕੁਛ ਦੱਸਦਾ ਇਨਸਾਨੀਅਤ ਦੇ ਬਾਰੇ, ਮਨੁੱਖਤਾ ਦੇ ਬਾਰੇ, ਇਨਸਾਨ ਦੇ ਬਾਰੇ ਵੀ, ਦਰਿੰਦੇ ਦੇ ਬਾਰੇ ਵੀ।
ਹੂੰ ਹੂੰ ਹੂੰ
ਤੇ ਫਿਰ ਬੰਦਾ ਸੋਚਦਾ ਸੋਚਦਾ ਹੀ ਰਹਿ ਜਾਂਦਾ, ਫਿਲਮ ਖਤਮ ਹੋ ਜਾਂਦੀ ਹੈ। ਬਾਅਦ ਵਿੱਚ ਬੰਦਾ ਖੁਦ ਨਾਲ ਕੁਝ ਗੱਲਾਂ ਤੇ ਸਵਾਲ ਜਵਾਬ ਕਰਦਾ।
ਹੂੰ।
ਕੁਝ ਐਸੇ ਸ਼ਾਟ ਨੇ ਜਿਹੜੇ ਪਿੱਛੇ ਛੁੱਟ ਗਏ ਸੀ, ਉਹਨਾਂ ਨੂੰ ਉਹ ਲਿੰਕ ਕਰਨ ਦੀ ਕੋਸ਼ਿਸ਼ ਕਰਦਾ। ਯਾਨੀ ਕਿ ਗੁਰਦੀਪ ਸਿੰਘ ਜੀ, ਇਹ ਐਸੀ ਟੈਕਨੀਕ ਹੈ ਤਮਿਲ ਸਿਨੇਮਾ ਦੀ, ਉਹ ਤੁਹਾਡੇ ਮਨ ਵਿੱਚ, ਦਿਲ ਵਿੱਚ ਵੜ ਕੇ ਇੱਥੋਂ ਨਿਕਲ ਜਾਂਦੀ ਹੈ ਦਿਮਾਗ 'ਚੋਂ।
ਓ ਮਾਈ ਗॉड, ਕਿਆ ਬਾਤ।
ਆਹ ਤਕਨੀਕ ਆ ਉਹਨਾਂ ਦੀ। ਫਿਰ ਉਹ ਬੋਲਡ ਕਰਕੇ ਸਿੱਟਦੀ ਆ, ਔਰ ਇਹ ਅਚੀਵਮੈਂਟ ਹੁੰਦੀ ਆ ਕਿਸੇ ਸਿਨੇਮਾ ਦੀ।
ਹੂੰ
ਜਦੋਂ ਆਪਾਂ ਕੰਪੈਰੀਜ਼ਨ ਕਰਦੇ ਹਾਂ ਪੰਜਾਬੀ ਸਿਨੇਮਾ ਦੇ ਨਾਲ, ਅਸੀਂ ਬਹੁਤੇ ਐਕਸਪੈਰੀਮੈਂਟ ਨਹੀਂ ਕੀਤੇ ਪੰਜਾਬੀ ਸਿਨੇਮਾ ਨੇ।
ਹੂੰ
ਇੱਥੇ ਆ ਕੇ ਅਸੀਂ ਖੜ੍ਹ ਜਾਂਦੇ ਹਾਂ ਕਿ ਹਾਂ, ਲਾਫਟਰ ਹੋ ਗਿਆ, ਗਾਣੇ ਹੋ ਗਏ, ਇੱਕ ਸਿੰਗਰ ਹੈ ਉਹ ਗਾ ਰਿਹਾ, ਤੇ 8-10 ਜਣਿਆਂ ਦੀ ਭੀੜ ਆ, ਕਦੀ ਇੱਧਰ ਨੂੰ ਹੱਸਦੇ ਹੱਸਦੇ ਭੱਜ ਗਏ, ਕਦੀ ਇੱਧਰ ਨੂੰ ਭੱਜ ਗਏ, ਅਸੀਂ ਉਹਨੂੰ ਅਚੀਵਮੈਂਟ ਸਮਝੀ ਬੈਠੇ ਹਾਂ।
ਹੂੰ
ਮੇਰੇ ਖਿਆਲ 'ਚ ਜੇਕਰ ਨਾ ਆਪਾਂ 100 ਦੇ ਵਿੱਚੋਂ ਤਮਿਲ ਦੇ ਸਿਨੇਮਾ ਨੂੰ 99 ਜਾਂ 100 ਨੰਬਰ ਦਿੰਦੇ ਹਾਂ, ਤਾਂ ਪੰਜਾਬੀ ਨੂੰ ਮਸਾਂ ਹੀ 11 ਜਾਂ 9 ਨੰਬਰ ਦਿੱਤੇ ਜਾਣਗੇ, ਇੰਨਾ ਪਿੱਛੇ ਹਾਂ ਅਸੀਂ ਉਹਨਾਂ ਤੋਂ।
ਹੂੰ। ਕਿਆ ਬਾਤ, ਬਿਲਕੁਲ। ਕਲਾਤਮਕ ਪੱਖੋਂ, ਕਲਾਕਾਰੀ ਪੱਖੋਂ, ਫਿਲਮਾਂ ਦੀ ਮੇਕਿੰਗ ਪੱਖੋਂ ਬਹੁਤ ਪਿੱਛੇ ਆ।
ਹਾਂ ਹਾਂ,
ਉਹ ਸਿਨੇਮਾ ਜਿਹੜਾ ਸਾਊਥ ਦਾ ਬਹੁਤ ਅੱਗੇ ਹੈ।
ਬਿਲਕੁਲ ਜੀ, ਈਵਨ ਉਹ ਹਾਲੀਵੁੱਡ ਤੋਂ ਵੀ ਅੱਗੇ ਆ।
ਬਿਲਕੁਲ।
ਔਰ ਜਦੋਂ ਉਹ ਪਾਤਰ ਚੂਜ਼ ਕਰਦਾ ਨਾ, ਜਿਹੜਾ ਉਹਨਾਂ ਦਾ ਜੋ ਵੀ ਅਦਾਕਾਰ ਹੈ, ਤੁਹਾਨੂੰ ਹੈਰਾਨੀ ਹੋਊ, ਤੁਹਾਨੂੰ ਪਤਾ ਹੀ ਨਹੀਂ ਲੱਗੂਗਾ ਵੀ ਯਾਰ ਇਹ ਅਦਾਕਾਰ ਹੈ ਤਾਂ ਸਿੰਪਲ ਜਿਹਾ, ਇਹਦਾ ਕਲਰ ਦੇਖੋ, ਉਹਦੀ ਦਿਖਾਵਟ, ਉਹਦੇ ਕੱਪੜੇ ਦੇਖੋ ਮੈਲੇ ਕੁਚੈਲੇ ਜਿਹੇ, ਤੁਹਾਨੂੰ ਲੱਗਦਾ ਨਹੀਂ ਵੀ ਇਹ ਅਦਾਕਾਰ ਹੋ ਹੀ ਨਹੀਂ ਸਕਦਾ।
ਹੂੰ। ਹਾਂ। ਅੱਛਾ Pritpal ਜੀ, ਗੱਲ ਸਹੀ ਹੈ ਤੁਹਾਡੀ। ਜਿਹੜੇ ਉੱਥੋਂ ਦੇ ਕਲਾਕਾਰ ਨੇ, ਇਸੇ ਕਰਕੇ ਹੀ ਉਹ ਜਿਹੜੀ ਉੱਥੋਂ ਦੀ ਆਡੀਅੰਸ ਹੈ, ਉਹਨਾਂ ਦੇ ਦਿਲਾਂ ਦੇ ਵਿੱਚ ਉਹਨਾਂ ਨੇ ਬਹੁਤ ਵੱਡੀ ਜਗ੍ਹਾ ਬਣਾਈ ਹੋਈ ਹੈ ਤੇ ਉਹ ਕਲਾਕਾਰਾਂ ਨੂੰ ਪੂਜਦੇ ਨੇ ਉਹ ਲੋਕ।
ਹਾਂ, ਪੂਜਦੇ ਆ। ਹਾਂ,
ਤੇ ਜਿਹੜੇ ਕਲਾਕਾਰ ਨੇ ਉਹ ਵੀ ਡਾਊਨ ਟੂ ਅਰਥ ਨੇ, ਉਹਨਾਂ 'ਚ ਵੀ ਕਿਸੇ 'ਚ ਕਦੇ ਕੋਈ ਵੀ ਇਸ ਤਰ੍ਹਾਂ ਦੀ ਹੰਕਾਰ ਨਹੀਂ ਆਇਆ ਤੇ ਈਗੋ ਨਹੀਂ ਆਈ ਵੀ ਕਦੇ ਉਹ ਪਬਲਿਕ ਤੋਂ ਦੂਰ ਹੋਣ, ਤੇ ਉਹ ਪਬਲਿਕ ਨੂੰ ਵੀ ਪਿਆਰ ਕਰਦੇ ਨੇ।
ਡਾਊਨ ਟੂ ਅਰਥ ਹੈ। ਹਾਂ, ਬਿਲਕੁਲ ਅਸਲੀਅਤ ਹੈ।
ਹਾਂਜੀ। ਤੇ ਰਜਨੀਕਾਂਤ ਨੂੰ ਤੇ ਤੁਸੀਂ ਔਰ ਕਾਫੀ ਹੋਰ ਵੀ ਨੇ, ਚਿਰੰਜੀਵੀ ਨੇ, ਵੀ ਇਹ ਐਸੇ ਕਲਾਕਾਰ ਨੇ ਜਿਹੜੇ ਆਪਣੀ ਆਡੀਅੰਸ ਦੇ ਲਈ ਭਗਵਾਨ ਦੇ ਬਰਾਬਰ ਸਮਝੇ ਜਾਂਦੇ ਨੇ।
ਹਾਂਜੀ ਹਾਂਜੀ ਹਾਂਜੀ,
ਜੀ
ਬਿਲਕੁਲ। ਜਿਹੜੀ ਨਾ ਸਿਨੇਮਾ ਹੈਗੀ ਆ, ਇਹਦੇ ਵਿੱਚ ਹੋਰ ਗੱਲ ਐਡ ਕਰਨਾ ਚਾਹਾਂਗਾ।
ਜੀ
ਕੁਝ ਲੋਕ ਫਿਲਮ ਨੂੰ ਨਾ ਇੱਕ ਫਿਲਮ ਦੇ ਦਰਸ਼ਕ ਦੇ ਤੌਰ ਤੇ ਦੇਖਦੇ ਨੇ, ਵੀ ਇੱਕ ਆਪਣੇ ਅੰਦਰ ਨਾ ਐਂਟਰਟੇਨ ਦੀ ਵੀ ਹੰਗਰ ਹੁੰਦੀ ਆ, ਭੁੱਖ ਹੁੰਦੀ ਆ, ਅਸੀਂ ਵੀ ਫਿਲਮ ਦੇਖੀਏ, ਥੋੜ੍ਹਾ ਜਿਹਾ ਆਪਣੇ ਆਪ ਨੂੰ ਚੇਂਜ ਕਰੀਏ।
ਜੀ। ਹਾਂਜੀ
ਇੱਕ ਤਾਂ ਇਹ ਹੁੰਦੀ ਆ ਸਰਚ ਫਾਰ ਐਂਟਰਟੇਨਮੈਂਟ, ਅਸੀਂ ਤਾਂ ਸਿਨੇਮਾ ਦੇਖਦੇ ਹਾਂ।
ਜੀ।
ਪਰ ਐਸੇ ਵੀ ਦਰਸ਼ਕ ਨੇ ਜਿਹੜੇ ਠੀਕ ਆ ਸਿਨੇਮਾ ਵੀ ਦੇਖਦੇ ਆ, ਪਰ ਉਹ ਅੱਛੀ ਕਿਤਾਬ ਵੀ ਉਸੇ ਦਿਨ ਪੜ੍ਹਨਾ ਚਾਹੁੰਦੇ ਆ। ਉਹ ਚਾਹੁੰਦੇ ਨੇ ਕਿ ਯਾਰ ਇੱਕ ਬਹੁਤ ਹੀ ਬਿਹਤਰੀਨ ਉਸ ਲੈਵਲ ਦੀ ਕਿਤਾਬ ਵੀ ਅੱਜ ਪੜ੍ਹੀ ਜਾਵੇ, ਵੀ ਉਹ ਵੀ ਇੱਕ ਅੱਛੀ ਮਤਲਬ ਵੀ ਡਿਵੈਲਪਮੈਂਟ ਆਪਣੇ ਥਾਟ ਦੀ ਹੁੰਦੀ ਹੈ, ਆਪਣੀ ਸੋਚ ਦੀ ਹੁੰਦੀ ਹੈ। ਫਿਲਮਾਂ ਦੇ ਵਿੱਚ ਬਹੁਤ ਘੱਟ ਫਿਲਮਾਂ ਨੇ ਜਿਹੜੀਆਂ ਦੋਵੇਂ ਚੀਜ਼ਾਂ ਬੰਦੇ ਨੂੰ ਦੇ ਦੇਣ। ਇਹ ਐਸੀ ਫਿਲਮ ਹੈ ਜਿਹੜੀ ਨਾ ਤੁਹਾਨੂੰ ਫਿਲਮ ਦਾ ਟੇਸਟ ਵੀ ਦਊਗੀ, ਕਿਤਾਬ ਵਾਲੀ ਖਿੱਚ ਵੀ ਦਊਗੀ। ਤੁਹਾਨੂੰ ਐਂ ਲੱਗਦਾ ਜਿਵੇਂ ਕਿਤਾਬ ਨਹੀਂ ਪੰਨਾ ਦਰ ਪੰਨਾ ਪੜ੍ਹੀ ਜਾਂਦੇ ਹੁੰਦੇ, ਇਹ ਉਸ ਸਪੀਡ ਨਾਲ ਚੱਲਦੀ ਆ ਵੀ ਜਦੋਂ ਆਖਰੀ ਪੰਨਾ ਹੁੰਦਾ ਉਹ ਪਲਟਦੇ ਹੋ, ਫਿਰ ਤੁਹਾਨੂੰ ਇੱਕ ਸੈਟੀਸਫੈਕਸ਼ਨ ਹੁੰਦੀ ਆ ਮਨ ਨੂੰ, ਇੱਕ ਸਵਾਲ ਜਵਾਬ ਨੇ ਆਪਸ ਵਿੱਚ ਤੁਹਾਡਾ ਮੰਥਨ ਹੁੰਦਾ ਹੈ।
ਜੀ।
ਇਹ ਇੱਕ ਕਿਤਾਬ ਹੀ ਦੇ ਸਕਦੀ ਹੈ, ਫਿਲਮਾਂ ਨਹੀਂ। ਫਿਲਮਾਂ ਤਾਂ ਐਂਡ ਤੇ ਤਾੜੀ ਮਾਰ ਕੇ ਬਾਹਰ ਵਾਲਾ ਕਹਾਣੀ ਹੁੰਦੀ ਹੈ, ਪਰ ਜਦੋਂ ਫਿਲਮ ਵੀ ਮੰਥਨ ਕਰਨ ਦਾ ਸਮਾਂ ਦੇਵੇ, ਉਹ ਇੱਕ ਕਿਤਾਬ ਦੇ ਲੈਵਲ ਦੀ ਹੁੰਦੀ ਹੈ।
ਕਿਆ ਬਾਤ। ਸੋ Maharaja ਮੂਵੀ ਹੈ ਜਿਹੜੀ ਕੁੱਲ ਮਿਲਾ ਕੇ ਜੇ ਕਹੀਏ ਤਾਂ ਦਰਸ਼ਕਾਂ ਨੂੰ ਆਪਾਂ ਇੱਕ ਮਤਲਬ ਤੁਸੀਂ ਸੁਜੈਸਟ ਕਰੋਗੇ ਕਿ ਦੇਖਣੀ ਚਾਹੀਦੀ ਹੈ?
ਜੀ ਹਾਂ, ਇਹ ਮੈਚਿਓਰ ਦਰਸ਼ਕ ਵਾਸਤੇ ਹੈ ਤੇ ਜਿਹੜੇ ਜੇਕਰ ਮੈਚਿਓਰ ਨਹੀਂ ਵੀ ਆ, ਘੱਟ ਉਮਰ ਦੇ ਆ, ਉਹਨੂੰ ਇਹ ਮੈਚਿਓਰ ਕਰ ਦੂਗੀ।
ਕਰ ਦੂਗੀ, ਠੀਕ।
ਹਾਂ, ਇਹੋ ਜਿਹਾ ਸਿਨੇਮਾ ਜਿਹੜਾ ਉਹ ਜ਼ਰੂਰ ਵਾਚ ਕਰਨਾ ਚਾਹੀਦਾ, ਮਸਟ ਵਾਚ ਹੈ ਸਾਰਿਆਂ ਲਈ, ਸਾਡੇ ਵੱਲੋਂ ਇਹ ਬੇਨਤੀ ਹੈ ਜੀ।
ਸੋ ਦੋਸਤੋ, ਤੁਸੀਂ ਨੇ Maharaja ਮੂਵੀ ਦਾ ਜਿਹੜਾ review ਸੁਣਿਆ Pritpal ਜੀ ਕੋਲੋਂ, ਤੇ ਇਸ ਟਾਈਮ ਦੋ ਪਿਕਚਰਾਂ ਨੇ ਜਿਹੜੀਆਂ ਉਹ ਇਸ ਟਾਈਟਲ ਤੇ ਚੱਲ ਰਹੀਆਂ ਨੇ, ਇੱਕ Maharaja ਤੇ ਇੱਕ ਮਹਾਰਾਜ।
ਹਾਂ,
ਤੇ ਕਈ ਵਾਰ ਦਰਸ਼ਕ ਉਲਝ ਜਾਂਦੇ ਨੇ। ਤਾਂ ਜਿਹੜੀ Maharaja ਮੂਵੀ ਹੈ ਉਹ ਸਾਊਥ ਦੀ ਹੈ, ਤੇ ਜਿਹੜੀ ਮਹਾਰਾਜ ਹੈ ਉਹ ਹੈਗੀ ਹੈ ਜੀ ਜਿਹੜੀ ਆਮਿਰ ਖਾਨ ਦੇ ਬੇਟੇ ਜੁਨੈਦ ਖਾਨ ਹੀਰੋ ਨੇ ਤੇ ਜੈਦੀਪ ਸਿੰਘ ਉਹਦੇ ਚ ਖਲਨਾਇਕ ਨੇ, ਉਹ ਹੈਗੀ ਹੈ ਜਿਹੜੀ ਉਹ ਹਿੰਦੀ ਸਿਨੇਮਾ ਦੀ ਬਣਾਈ ਹੋਈ ਹੈ ਹਿੰਦੀ ਮੂਵੀ। ਸੋ ਬਹੁਤ ਹੀ ਵਧੀਆ review ਦਿੱਤਾ, ਤਾਂ ਬਹੁਤ ਸੰਜਮ ਨਾਲ ਪਿਕਚਰ ਦੇਖਣ ਵਾਲੀ ਹੈ। ਔਰ Pritpal ਜੀ ਬਹੁਤ ਘੱਟ ਫਿਲਮਾਂ ਦਾ review ਕਰਦੇ ਨੇ, ਜਿਹੜੀਆਂ ਅੱਛੀਆਂ ਫਿਲਮਾਂ ਨੇ ਉਹਨਾਂ ਦਾ ਹੀ review ਦਿੰਦੇ ਨੇ ਇਹ। ਤਾਂ ਜੇ ਅਗਰ ਇਹ ਸੁਜੈਸਟ ਕਰ ਰਹੇ ਨੇ ਤਾਂ ਬਿਲਕੁਲ ਤੁਹਾਨੂੰ ਇਹ ਪਿਕਚਰ ਦੇਖਣੀ ਚਾਹੀਦੀ ਹੈ ਜੀ।
ਜ਼ਰੂਰ ਦੇਖਣੀ ਚਾਹੀਦੀ, ਬਿਲਕੁਲ
ਬਹੁਤ ਬਹੁਤ ਸ਼ੁਕਰੀਆ। ਫਿਰ ਕਿਸੇ ਅਗਲੀ ਫਿਲਮ ਦਾ, ਅੱਛੀ ਫਿਲਮ ਦਾ review ਲੈ ਕੇ ਤੁਹਾਨੂੰ ਮਿਲਾਂਗੇ। ਤਦ ਤੱਕ ਲਈ ਦਿਓ ਇਜਾਜ਼ਤ ਮੈਨੂੰ ਗੁਰਦੀਪ ਸਿੰਘ ਤੇ Pritpal Mahorana ਜੀ।
ਜੀ।
ਬਹੁਤ ਬਹੁਤ ਸ਼ੁਕਰੀਆ ਜੀ।